ਅੱਜ ਪਾਵਰਕਾਮ and ਟਰਾਂਸਕੋ Pension Union Punjab registered AITUC ਜਥੇਬੰਦੀ ਸੰਬੰਧਿਤ ਏਟਕ, ਉਹਨਾਂ ਦੇ ਜਿੰਨੇ ਵੀ ਜਗਰਾਉਂ ਡਿਵੀਜ਼ਨ ਦੇ ਵਿੱਚ ਮੈਂਬਰਸ਼ਿਪ ਆ, ਉਹਨਾਂ ਸਮੁੱਚਿਆਂ ਦਾ ਪੈਨਸ਼ਨ ਡੇ ਦੇ ਉੱਤੇ ਜਿਹੜਾ ਸਤਾਰਾਂ ਦਸੰਬਰ ਉੱਨੀ ਸੌ ਬਿਆਸੀ ਤੋਂ ਲਾਗੂ ਹੋਇਆ ਹੋਇਆ, ਉਹਦੇ ਸੰਬੰਧ ਵਿੱਚ ਸਨਮਾਨ ਕੀਤਾ ਗਿਆ। ਉਹਦੇ ਵਿੱਚ ਵੱਖ-ਵੱਖ ਡਿਵੀਜ਼ਨਾਂ ਤੋਂ, ਜਿਵੇਂ ਕਿ ਅੱਡਾ ਦਾਖਾ ਤੋਂ, ਰਾਏਕੋਟ ਤੋਂ, ਜਗਰਾਉਂ ਲਲਤੋਂ ਤੋਂ, ਉਹਦੇ ਵਿੱਚ ਪ੍ਰਧਾਨ ਸੈਕਟਰੀ ਆ ਉਹ ਵੀ ਆਏ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਮੈਂ ਐਸ ਪੀ ਸਿੰਘ ਸਟੇਟ ਦਾ ਸਕੱਤਰ ਹਾਂ ਪਾਵਰਕਾਮ and ਟਰਾਂਸਕੋ Pension Union Punjab registered ਸੰਬੰਧਿਤ ਏਟਕ ਦਾ, ਤੇ ਸਾਡਾ ਵੀ ਸਨਮਾਨ ਕਰਿਆ ਇਹਨਾਂ ਨੇ। ਅੱਜ ਇਸ ਖੁਸ਼ੀ ਭਰੇ ਮੌਕੇ ਦੇ ਉੱਤੇ ਜਿਹੜੇ ਸਮੁੱਚੇ ਪੈਨਸ਼ਨਰ ਆ ਵੀ ਉਹ ਵੱਡੀ ਗਿਣਤੀ ਦੇ ਵਿੱਚ ਸਾਰੇ ਸ਼ਾਮਲ ਹੋਏ ਆ ਔਰ ਸਾਰੇ ਇਸ ਗੱਲ ਦੇ ਉੱਤੇ ਇੰਨੇ ਖੁਸ਼ ਆ ਕਿ ਅਸੀਂ ਅੱਜ ਆਪਸ ਵਿੱਚ ਜਿਹੜੇ ਆਪਸੀ ਭਾਈਚਾਰਾ ਏਕਾ ਵਾ ਉਹਨੂੰ ਹੋਰ ਇਕੱਠਿਆ ਕਰਿਆ, ਆਪਦੇ ਜਿਹੜੀ ਆਪਣੇ ਵਿੱਚ ਨਿੱਘ ਪਿਆਰ ਆ ਉਹ ਹੋਰ ਗੂੜ੍ਹਾ ਹੋਇਆ ਵਾ। ਇਸ ਕਰਕੇ ਇਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜੇ ਫੰਕਸ਼ਨ ਆ ਉਹ ਕਰਦੇ ਰਹਾਂਗੇ ਤਾਂ ਕਿ ਸਾਡਾ ਬਣਿਆ ਰਹੇ, ਤਾਂ ਕਿ ਅਸੀਂ ਇਕੱਠੇ ਹੋ ਕੇ ਜਿਹੜੀ ਪੰਜਾਬ ਸਰਕਾਰ ਜਾਂ ਬੋਰਡ ਦੀ ਮੈਨੇਜਮੈਂਟ ਜਿਹੜੀ ਅੱਜ ਸਾਡੀਆਂ ਮੰਗਾਂ ਦੇ ਉੱਤੇ ਕੁੰਡਲੀ ਸੱਪ ਵਾਂਗੂ ਕੁੰਡਲੀ ਮਾਰੀ ਬੈਠੀ ਆ, ਚਾਹੇ ਉਹ ਡੀਏ ਦਾ ਏਰੀਅਰ ਹੋਵੇ, ਚਾਹੇ ਡੀਏ ਦੀਆਂ ਕਿਸ਼ਤਾਂ ਜਾਰੀ ਕਰਨ ਦੀ ਗੱਲ ਹੋਵੇ, ਚਾਹੇ ਉਹ ਜਿਹੜਾ ਆਪਣਾ ਪੁਰਾਣਾ ਏਰੀਅਰ ਇੱਕ ਇੱਕ ਸੋਲਾਂ ਤੋਂ ਸਕੇਲਾਂ ਦਾ ਉਹ ਏਰੀਅਰ ਦੇਣ ਦੀ ਗੱਲ ਹੋਵੇ, ਜਦੋਂ ਉਹ ਨਹੀਂ ਦੇ ਰਹੇ ਉਹਨਾਂ 'ਤੇ ਜਿਹੜੀ ਲੜਾਈ ਆ ਉਹ ਤਿੱਖੀ ਕੀਤੀ ਜਾਊਗੀ। ਜਿਹੜਾ ਦੋ ਸੌ ਰੁਪਈਆ ਜਜੀਆ ਟੈਕਸ ਸਾਰੇ ਮੁਲਾਜ਼ਮਾਂ ਦੇ ਉੱਤੇ ਔਰ ਪੈਨਸ਼ਨਾਂ ਦੇ ਉੱਤੇ ਲਾਇਆ, ਜਿਹਦਾ ਕੋਈ ਮਤਲਬ ਹੀ ਨਹੀਂ ਬਣਦਾ ਕਿ ਦੋ ਸੌ ਰੁਪਈਆ ਸਭ ਤੋਂ ਲਿਆ ਜਾਵੇ। ਆਪ ਜਿਹੜੇ ਇਹਨਾਂ ਦੇ ਟੈਕਸ ਆ ਐਮ ਐਲ ਏਆਂ ਦੇ, ਐਮ ਪੀਆਂ ਦੇ, ਉਹ ਸਰਕਾਰ ਭਰੇ, ਪਰ ਜਿਹੜੇ ਹੈਂਡ ਟੂ ਮਾਊਥ ਲੋਕ ਜੀ ਰਹੇ ਆ, ਜਿਨ੍ਹਾਂ ਦੇ ਜਵਾਕਾਂ ਦੀ ਪੜ੍ਹਾਈ ਨਹੀਂ ਲੋਟ ਆ ਰਹੀ, ਜਿਨ੍ਹਾਂ ਤੋਂ ਆਪਦਾ ਘਰ ਦਾ ਗੁਜ਼ਰ ਕਰਨਾ ਔਖਾ ਹੋਇਆ ਪਿਆ, ਉਹਨਾਂ ਦੇ ਧੱਕੇ ਨਾਲ ਜਿਹੜਾ ਦੋ ਸੌ ਰੁਪਈਆ ਟੈਕਸ ਆ ਉਹ ਲਾਇਆ ਗਿਆ, ਉਹਦੇ ਵਿਰੁੱਧ ਵੀ ਜਿਹੜੀ ਲੜਾਈ ਆ ਉਹ ਸਾਡੀ ਜਾਰੀ ਆ। ਅੱਜ ਬਹੁਤ ਵੱਡੀ ਗਿਣਤੀ 'ਚ ਭੈਣਾਂ ਵੀ ਸਾਡੀਆਂ ਆਈਆਂ ਜਿਨ੍ਹਾਂ ਨੂੰ ਸਨਮਾਨ ਕੀਤਾ ਗਿਆ ਔਰ ਉਹ ਵੀ ਇੱਥੋਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਕੇ ਗਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿਹੜੀ ਲੜਾਈ ਆ ਇਹਦੇ ਢੰਗ ਦੇ ਨਾਲ ਆਪਣੇ ਏਕੇ ਦੇ ਆਸਰੇ ਜਾਰੀ ਰੱਖਾਂਗੇ।
ਮੈਂ ਗੁਰਚਰਨ ਸਿੰਘ, ਪ੍ਰਧਾਨ ਮੰਡਲ ਯੂਨਿਟ ਜਗਰਾਉਂ। ਅੱਜ ਅਸੀਂ ਪੈਨਸ਼ਨਰ ਯੂਨੀਅਨ ਦੇ ਪਰਿਵਾਰ ਦਾ ਸਨਮਾਨ ਸਮਾਰੋਹ ਰੱਖਿਆ, ਜਿਹਦੇ ਵਿੱਚ ਸਾਡੀਆਂ ਭੈਣਾਂ ਸਾਡੇ ਵੀਰ ਸਾਰੇ ਹੀ ਰਲ ਕੇ ਸਾਰਿਆਂ ਨੇ ਸ਼ਮੂਲ ਸ਼ਮੂਲੀਅਤ ਕੀਤੀ ਔਰ ਇੱਕ ਦੂਜੇ ਨਾਲ ਆਪਦੇ ਦੁੱਖ ਸਾਂਝੇ ਕੀਤੇ। ਇੱਕ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਪੈਨਸ਼ਨਰ ਯੂਨੀਅਨ ਵਾਲੇ ਜਿਹੜੇ ਜਿੰਨੇ ਵੀ ਪੈਨਸ਼ਨਰ ਆ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜ੍ਹਦੇ ਹਾਂ। ਜਦੋਂ ਵੀ ਕੋਈ ਕਿਸੇ ਨੂੰ ਕੋਈ ਪਰਿਵਾਰਕ ਤਕਲੀਫ ਹੁੰਦੀ ਹੈ, ਉਹਦੇ ਵਿੱਚ ਵੀ ਅਸੀਂ ਇੱਕ ਦੂਜੇ ਦਾ ਨਾਲ ਆਪਦਾ ਦੁੱਖ ਸਾਂਝਾ ਕਰਦੇ ਹਾਂ ਅਤੇ ਜਿਸ ਨਾਲ ਦੀ ਨਾਲ ਅਸੀਂ ਆਪਦੇ ਹੱਕਾਂ ਦੀ ਪ੍ਰਾਪਤੀ ਲਈ ਜਿੱਥੇ ਸੰਘਰਸ਼ਾਂ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ, ਉੱਥੇ ਪਰਿਵਾਰਕ ਜੀਵਨ ਨੂੰ ਵੀ ਵਧੀਆ ਬਣਾਉਣ ਵਾਸਤੇ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ, ਖੁਸ਼ੀ ਦੇ ਮੌਕੇ ਇੱਕ ਦੂਜੇ ਨਾਲ ਸ਼ਮੂਲੀਅਤ ਕਰਦੇ ਹਾਂ। ਜਦੋਂ ਅਸੀਂ ਇਕੱਠੇ ਹੋ ਜਾਂਦੇ ਹਾਂ ਤਾਂ ਸਾਡਾ ਪਿਛਲਾ ਜਿਹੜਾ ਹੈਗਾ ਬੀਤਿਆ ਹੋਇਆ ਸਮਾਂ, ਉਹ ਸਾਨੂੰ ਸਾਰਾ ਯਾਦ ਆਉਂਦਾ ਔਰ ਬੜੇ ਇੱਕ ਦੂਜੇ ਨਾਲ ਉਹੀ ਪੁਰਾਣੀਆਂ ਯਾਦਾਂ ਯਾਦ ਕਰਕੇ ਇੱਕ ਬਹੁਤ ਹੀ ਮਤਲਬ ਉਹਨਾਂ ਸਾਨੂੰ ਰਿਲੈਕਸੇਸ਼ਨ ਮਿਲਦੀ ਹੈਗੀ, ਕਿਉਂਕਿ ਜਿਹੜਾ ਸਮਾਂ ਹੈ ਉਹ ਬਹੁਤ ਜ਼ਿਆਦਾ ਸਮਝੋ ਵੀ ਤੰਗੀਆਂ ਭਰਿਆ, ਮੁਸ਼ਕਲਾਂ ਭਰਿਆ, ਸਾਰਿਆਂ ਨੂੰ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ ਨੇ ਟਾਈਮ ਟਾਈਮ 'ਤੇ, ਅਤੇ ਅਸੀਂ ਮਤਲਬ ਉਹਨੂੰ ਖਿੜੇ ਮੱਥੇ ਆਪਸ ਮੇਂ ਮਿਲ ਕੇ ਉਹਨਾਂ ਨੂੰ ਹੱਲ ਕਰਨ ਦਾ ਸਾਰੇ ਤਹੱਈਆ ਕਰਦੇ ਹਾਂ। ਇਹ ਸਾਡਾ ਜੀ ਪਹਿਲਾਂ ਸਾਡਾ ਇੱਕ ਛੇ ਕੁ ਸਾਲ ਪਹਿਲਾਂ ਹੋਇਆ ਸੀਗਾ, ਤਾਂ ਹੁਣ ਅਸੀਂ ਜਿਹੜੀ ਪੈਨਸ਼ਨਰ ਯੂਨੀਅਨ ਏਟਕ ਦੇ ਝੰਡੇ ਹੇਠਾਂ ਪਹਿਲਾਂ ਇਹ ਜਿਹੜਾ ਮਨਾ ਰਹੇ ਹੈਗੇ ਪੈਨਸ਼ਨ ਡੇ, ਅਤੇ ਇਸ ਦੇ ਵਿੱਚ ਸਮਝ ਲਓ ਵੀ ਸਾਰੇ ਜਿੰਨੇ ਤੁਸੀਂ ਦੇਖਿਆ ਹੀ ਹੈ ਵੀ ਸਾਰੇ ਸਾਡੇ ਪੈਨਸ਼ਨਰ ਸਾਥੀ ਬਹੁਤ ਖੁਸ਼ੀ ਨਾਲ ਸਾਡੇ ਇਸ ਸਮਾਗਮ 'ਚ ਸ਼ਾਮਲ ਹੋਏ ਔਰ ਅਸੀਂ ਆਸ ਕਰਦੇ ਹਾਂਗੇ ਗਾਹਾਂ ਨੂੰ ਵੀ ਅਸੀਂ ਵੱਧ ਤੋਂ ਵੱਧ ਮਤਲਬ ਆਪਦੀ ਮੈਂਬਰਸ਼ਿਪ ਵਧਾਵਾਂਗੇ, ਯੂਨਿਟੀ ਨੂੰ ਇਕੱਠਾ ਕਰਕੇ ਸਾਡੀਆਂ ਮੁਸ਼ਕਲਾਂ ਦੇ ਜਿਹੜੇ ਹੈਗੇ ਉਹਨਾਂ ਨੂੰ ਹੱਲ ਕਰਨ ਵਾਸਤੇ ਬੋਰਡ ਦੇ ਖਿਲਾਫ ਜਾਂ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਤੋਂ ਹੱਕੀ ਮੰਗਾਂ ਮੰਗਣ ਵਾਸਤੇ ਅਸੀਂ ਯੂਨਾਈਟ ਹੋਵਾਂਗੇ।
ਪਹਿਲਾਂ ਵੀ ਕਾਫੀ ਲੜਾਈ ਲੜੀ ਆ, ਸੰਘਰਸ਼ ਕੀਤੇ ਗਏ ਆ। ਅੱਜ ਤੁਹਾਡਾ ਸੈਮੀਨਾਰ ਸੀਗਾ, ਜੋ ਤੁਹਾਡਾ ਪੈਨਸ਼ਨਰ ਸੈਮੀਨਾਰ ਸੀ, ਇਹਦੇ ਵਿੱਚ ਵੀ ਕਈ ਤੁਸੀਂ ਆਪਣੇ ਮੀਟਿੰਗਾਂ ਕੀਤੀਆਂ ਗਈਆਂ ਜਾਂ ਇਹਦੇ ਵਿੱਚ ਸਲਾਹ ਮਸ਼ਵਰਾ ਕੀਤਾ ਗਿਆ। ਜੋ ਅੱਜ ਦਾ ਜੋ ਸੈਮੀਨਾਰ ਸੀ, ਉਹਦੇ ਵਿੱਚ ਤੁਸੀਂ ਕੀ ਕੀ ਫੈਸਲੇ ਲਿਆ ਕਿ ਤੁਹਾਡੀਆਂ ਮੇਨ ਮੰਗਾਂ ਵਾਸਤੇ?
ਪਹਿਲਾਂ ਤਾਂ ਇਹ ਆ ਵੀ ਜਿੰਨੇ ਵੀ ਸਾਡੇ ਰਿਟਾਇਰੀ ਸਰ ਕਰਮਚਾਰੀ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਸਨਮਾਨ ਕੀਤਾ। ਉਹਦੇ ਨਾਲ ਯੂਨਾਈਟ ਕਰਕੇ ਅਸੀਂ ਜਿਹੜੀਆਂ ਸਾਡੀਆਂ ਪੰਜਾਬ ਗੌਰਮੈਂਟ ਦੇ ਨਾਲ ਸਾਡੀਆਂ ਮੰਗਾਂ ਨੇ ਜਾਂ ਸਾਡੇ ਬਿਜਲੀ ਬੋਰਡ ਦੇ ਮੈਨੇਜਮੈਂਟ ਦੇ ਨਾਲ ਨੇ, ਜਿਹਦੇ ਵਿੱਚ ਸਾਡਾ ਏਰੀਅਰ ਆ ਅਤੇ ਜਿਹੜੀ ਸਾਡਾ ਡੀ ਏ ਆ, ਇਹ ਸਾਡੀਆਂ ਮੁੱਖ ਮੰਗਾਂ ਨੇ, ਜਿਹਨਾਂ ਦੇ ਵਿੱਚ ਯੂਨਾਈਟ ਹੋ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਦੀ ਏਕਤਾ 'ਚ ਕੰਮ ਕਰਕੇ ਇਹ ਮੰਗਾਂ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਜਿੰਨੇ ਵੀ ਸਾਡੀਆਂ ਇਹਦੇ ਇਸ ਫੰਕਸ਼ਨ ਦੇ ਵਿੱਚ ਜਿੱਥੇ ਸਾਡੇ ਵੀਰ ਇਹ 'ਚ ਹਾਜ਼ਰ ਹੋਏ ਨੇ, ਉਹਦੇ ਨਾਲ ਨਾਲ ਸਾਡੀਆਂ ਪੈਨਸ਼ਨਰ ਭੈਣਾਂ ਜਿਹੜੀਆਂ ਨੇ, ਜਿਹੜੀ ਅੱਜ ਤੱਕ ਜਿਨ੍ਹਾਂ ਨੂੰ ਆਉਣ ਕੋਲਿਆ ਕੀਤਾ ਗਿਆ ਸੀ, ਇਹ ਪਹਿਲਾ ਫੰਕਸ਼ਨ ਆ ਜਿਹਦੇ ਵਿੱਚ ਅਸੀਂ ਆਪਣੀਆਂ ਭੈਣਾਂ ਨੂੰ ਨਾਲ ਸੱਦ ਕੇ ਉਹਨਾਂ ਦਾ ਸਨਮਾਨ ਕੀਤਾ ਵਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਡੇ ਬਾਕੀ ਸਬ ਡਿਵੀਜ਼ਨਾਂ ਨੇ, ਜਿਵੇਂ ਡਿਵੀਜ਼ਨਾਂ ਨੇ, ਚਾਹੇ ਅੱਡਾ ਦਾਖਾ ਵਾ, ਚਾਹੇ ਲਲਤੋਂ ਕਲਾਮਾ, ਚਾਹੇ ਰਾਏਕੋਟ ਆ, ਉਹਨਾਂ ਦੇ ਵਿੱਚ ਵੀ ਵੱਖੋ ਵੱਖ ਸਮੇਂ 'ਤੇ ਅਸੀਂ ਇਹ ਫੰਕਸ਼ਨ ਕਰਕੇ ਇਹ ਸਮਾਰੋਹ ਨੂੰ ਕਾਮਯਾਬ ਕਰਾਂਗੇ। ਆਉਣ ਵਾਲੇ ਅੱਠ ਮਾਰਚ ਜਿਹੜਾ ਵੂਮੈਨ ਡੇ 'ਤੇ ਮਨਾਇਆ ਜਾ ਰਿਹਾ ਵਾ, ਉਹਦੇ ਵਿੱਚ ਲਲਤੋਂ ਕਲਾਂ ਦੇ ਵਿੱਚ ਅਸੀਂ ਜਿੰਨੀਆਂ ਵੀ ਸਾਡੀਆਂ ਸਤਿਕਾਰਯੋਗ ਭੈਣਾਂ ਨੇ, ਉਹਨਾਂ ਨੂੰ ਸੱਦ ਕੇ ਅਸੀਂ ਜਿੱਥੇ ਮਹਿਲਾ ਦਾ ਬਣਾਵਾਂਗੇ, ਡੇ ਮਨਾਵਾਂਗੇ, ਉੱਥੇ ਅਸੀਂ ਸਾਡੀਆਂ ਭੈਣਾਂ ਨੂੰ ਵੀ ਸਨਮਾਨਿਤ ਕਰਾਂਗੇ। ਧੰਨਵਾਦ।